ਹਾਂ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਪਰਸੋਂ ਹੀ ਸੁੱਕੀ ਜ਼ਮੀਨ ਵਾਹੀ ਸੀ ਤੇ ਮੈਂ ਕਿਹਾ ਵੀ ਮਾੜਾ ਜਿਹਾ ਦਿਖਾ ਦਈਏ, ਕਾਫੀ ਲੋਕ ਕਮੈਂਟ ਕਰਦੇ ਹੁੰਦੇ ਨੇ, ਆਪਾਂ ਵੀ ਦਿਖਾ ਦਈਏ ਵੀ ਆਪਾਂ ਪਿਛਲੇ 10 ਸਾਲਾਂ ਤੋਂ ਇੱਕ ਤਾਂ ਨਾੜ ਵਿੱਚ ਵਾਹ ਰਹੇ ਹਾਂ, ਤੁਹਾਨੂੰ ਦਿਖ ਰਿਹਾ ਹੋਊਗਾ, ਕਦੇ ਵੀ ਕਣਕ ਝੋਨੇ ਦੇ ਨਾੜ ਨੂੰ ਆਪਾਂ ਨੇ ਅੱਗ ਨਹੀਂ ਲਾਈ। ਦੂਜੀ ਗੱਲ ਹੈ ਕਿ ਆਪਾਂ ਕਦੇ ਵੀ ਪਿਛਲੇ 10-12 ਸਾਲਾਂ ਤੋਂ ਜਦੋਂ ਦੀ ਹੋਸ਼ ਸੰਭਾਲੀ ਹੈ, ਕਦੇ ਵੀ ਖਾਲੀ ਖੇਤ ਨੂੰ ਪਾਣੀ ਨਹੀਂ ਲਾਇਆ। ਆਹ ਸੁੱਕੀ ਪੈਲੀ ਵਾਹੀ ਹੈ ਤੇ ਪੂਰੀ ਲੋ ਦੇ ਵਿੱਚ ਹੁਣ ਪੈਲੀ ਵਾਹੀ ਹੈ। ਆਪਣੀ ਜਿਹੜੀ ਤੂੜੀ ਬਣ ਗਈ ਸੀ, ਲਗਭਗ 15 ਕੁ ਅਪ੍ਰੈਲ ਦੇ ਆਸ-ਪਾਸ ਆਪਣਾ ਕੰਮ ਨਿਬੜ ਗਿਆ ਸੀ। ਉਸ ਤੋਂ ਬਾਅਦ ਵੇਖ ਲਓ ਵੀ ਅਪ੍ਰੈਲ ਤੋਂ ਬਾਅਦ ਮਈ ਤੇ ਜੂਨ, ਲਗਭਗ 2 ਮਹੀਨੇ ਪੈਲੀ ਵੱਢ ਪਿਆ ਰਿਹਾ ਵੈਸੇ ਉਸੇ ਤਰ੍ਹਾਂ ਹੀ। ਤੇ ਆਪਾਂ ਬਿਨਾਂ ਪਾਣੀ ਲਾਏ 40 ਪਾਵਰ ਦੇ ਟਰੈਕਟਰ ਦੇ ਨਾਲ, 735 ਟਰੈਕਟਰ ਦੇ ਨਾਲ ਇਹ ਪੈਲੀ ਪੁੱਟੀ ਹੈ। ਤੁਸੀਂ ਦੇਖ ਲਓ ਵੀ ਪੂਰੀ ਪੈਲੀ ਪੁੱਟੀ ਗਈ ਹੈ। ਤੇ ਕਾਫੀ ਸਾਡੇ ਆਂਢੀ ਗੁਆਂਢੀ ਪਾਣੀ ਲਾ ਰਹੇ ਨੇ ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਯਾਰ ਕਮਾਲ ਹੋ ਗਈ, ਅਸੀਂ ਤੇ ਪਾਣੀ ਲਾ ਲਾ ਕੇ ਪੈਲੀਆਂ ਪੁੱਟੀਆਂ ਨੇ, ਤੁਹਾਡੀ ਪੈਲੀ ਤੇ ਐਵੇਂ ਪੁੱਟੀ ਗਈ ਏ। ਤੇ ਕੋਈ ਟਰੈਕਟਰ ਵੀ ਬਹੁਤਾ ਤਗੜਾ ਨਹੀਂ ਸੀ, ਜਿਵੇਂ ਕਈ ਕਹਿੰਦੇ ਚੌੜੇ ਟਾਇਰਾਂ ਵਾਲਾ ਤਗੜਾ ਟਰੈਕਟਰ ਹੋਵੇ ਤੇ ਉਹੀ ਪੈਲੀ ਪੁੱਟਦਾ ਹੈ। ਗੱਲ ਹੈ ਕਿ ਜੇ ਸਾਡੀ ਪੈਲੀ ਦੇ ਵਿੱਚ ਕੁਦਰਤੀ ਖਾਦਾਂ ਪਈਆਂ ਹੋਣ, ਰੂੜੀ ਪਈ ਹੋਵੇ, ਪਰਾਲੀ ਵਾਹੀ ਹੋਵੇ, ਕਣਕ ਦਾ ਨਾੜ ਵਾਹਿਆ ਹੋਵੇ ਤੇ ਪੈਲੀ ਜਿਹੜੀ ਹੈ ਨਾ, ਜ਼ਮੀਨ ਫਰਟਾਈਲ ਹੋ ਜਾਂਦੀ ਹੈ, ਥੋੜ੍ਹੀ ਜ਼ਮੀਨ ਪੋਲੀ ਹੋ ਜਾਂਦੀ ਹੈ, ਉਹਦੀ ਪਰਤ ਥੋੜ੍ਹੀ ਨਰਮ ਰਹਿੰਦੀ ਹੈ ਤੇ ਆਪਾਂ ਕਦੇ ਵੀ ਸੁੱਕੀ ਪੈਲੀ ਵਾਹ ਸਕਦੇ ਹਾਂ। ਆਹ ਵੇਖੋ, ਹੈਰੋਂ ਦੀ ਖਾਲੀ ਪਈ ਹੋਈ ਹੈ ਤਵੀਆਂ ਦੀ, ਤੇ ਦੇਖੋ ਕਿੰਨੀ ਡੂੰਘੀ ਹੈ। ਤੇ ਬਿਨਾਂ ਪਾਣੀ ਲਾਏ ਇਹ ਜਿਹੜੀ ਪੈਲੀ ਵੱਗੀ ਹੈ। ਇਹ ਜਿਹੜੀ ਵੀਡੀਓ ਹੈ ਮੇਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਜਾਣੀ ਹੈ, ਦੂਰ ਤੱਕ ਵੀ ਜਾਣੀ ਹੈ। ਤੇ ਆਸ-ਪਾਸ ਦੇ 10 ਪਿੰਡਾਂ ਦੇ ਵਿੱਚ ਤੇ ਪਤਾ ਹੀ ਪਤਾ ਵੀ ਆਪਾਂ ਨੇ ਕਦੇ ਵੀ ਇਹੋ ਜਿਹਾ ਗਲਤ ਕੰਮ ਨਹੀਂ ਕੀਤਾ ਹੈਗਾ ਜਿਹਦੇ ਨਾਲ ਆਪਣਾ ਮਿੱਟੀ, ਪਾਣੀ ਤੇ ਆਪਣੇ ਪੰਜਾਬ ਦੀ ਬਰਬਾਦੀ ਹੋਵੇ। ਕਈ ਵਾਰ ਵੀਡੀਓ ਪਾਈ ਦੀ ਹੈ, ਵੀਡੀਓ ਨਵੇਂ-ਨਵੇਂ ਬੰਦਿਆਂ ਕੋਲ ਚਲੀ ਜਾਂਦੀ ਹੈ, ਉਹ ਪਰਸਨਲ ਤੌਰ ਤੇ ਜਾਣਦੇ ਨਹੀਂ ਹੁੰਦੇ। ਉਹ ਜਾਂ ਤਾਂ ਕਮੈਂਟ ਕਰ ਦੇਣਗੇ ਜੀ ਤੁਸੀਂ ਖੇਤੀ ਕਰਕੇ ਦੇਖ ਲਓ, ਜਾਂ ਕਮੈਂਟ ਕਰ ਦੇਣਗੇ ਫੇਸਬੁੱਕ ਵਿਦਵਾਨ। ਪਹਿਲੀ ਗੱਲ ਤੇ 10-15 ਸਾਲਾਂ ਤੋਂ ਪਹਿਲਾਂ ਤੇ ਚਲੋ ਪਿਛਲੀ ਪੀੜ੍ਹੀ ਤੋਂ ਖੇਤੀ ਹੋ ਰਹੀ ਹੈ, ਮੈਂ ਤੇ 10-12 ਸਾਲਾਂ ਤੋਂ ਇੱਕ ਵਧੀਆ ਤਰੀਕੇ ਦੇ ਨਾਲ ਖੇਤੀ ਕਰ ਰਿਹਾ, ਜਿਹਦੇ ਵਿੱਚ ਆਪਾਂ ਵਾਤਾਵਰਨ ਵੀ ਬਚਾ ਰਹੇ ਹਾਂ, ਮਿੱਟੀ ਦੀ ਪਰਤ ਵੀ ਬਚਾ ਰਹੇ ਹਾਂ ਤੇ ਪਾਣੀ ਵੀ ਬਚਾ ਰਹੇ ਹਾਂ। ਇਹ ਜ਼ਮੀਨ ਨੂੰ ਜਿਹੜਾ ਪਾਣੀ ਲੱਗਾ ਸੀ ਨਾ, ਉਹ ਫਰਵਰੀ ਦੇ ਵਿੱਚ ਆਖਰੀ ਪਾਣੀ ਕਣਕ ਨੂੰ ਲੱਗਾ ਸੀ। ਫਰਵਰੀ ਤੋਂ ਬਾਅਦ ਆਪਾਂ ਨੇ ਜ਼ਮੀਨ ਨੂੰ ਕੋਈ ਪਾਣੀ ਨਹੀਂ ਲਾਇਆ ਤੇ ਹੁਣ ਇਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਪਾਣੀ ਲੱਗਣਾ ਨਾ, ਉਹ 15 ਜੁਲਾਈ ਨੂੰ ਜਾ ਕੇ ਲੱਗਣਾ ਹੈ। ਤੁਸੀਂ ਵੇਖ ਲਓ ਵੀ 8-10 ਫਰਵਰੀ ਨੂੰ ਕਣਕ ਨੂੰ ਪਾਣੀ ਲੱਗਾ ਸੀ। ਫਰਵਰੀ ਤੋਂ ਬਾਅਦ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, 5 ਮਹੀਨਿਆਂ ਬਾਅਦ ਜਾ ਕੇ ਇਹਨਾਂ ਖੇਤਾਂ ਨੂੰ ਪਾਣੀ ਲਾਉਣਾ। 5 ਮਹੀਨੇ ਆਪਾਂ ਧਰਤੀ ਦੇ ਹੇਠਲਾ ਪਾਣੀ ਨਹੀਂ ਕੱਢਿਆ। ਸਿਰਫ 2-2.5 ਕਨਾਲਾਂ ਪਨੀਰੀ ਬੀਜੀ ਹੋਈ ਹੈ। ਹੋਰ ਆਪਾਂ ਕਿਸੇ ਖੇਤ ਦੇ ਵਿੱਚ ਫਜ਼ੂਲ ਪਾਣੀ ਨਹੀਂ ਛੱਡਿਆ, ਫਜ਼ੂਲ ਕੋਈ ਆਪਾਂ ਨੇ ਬਿਨਾਂ ਮਤਲਬ ਤੋਂ ਖੇਤ ਠੰਡੇ ਨਹੀਂ ਕੀਤੇ। ਅਸੀਂ ਵੀ ਲੇਜ਼ਰ ਲਾਉਣਾ ਹੈ, ਅਸੀਂ ਵੀ ਲੇਜ਼ਰ ਲਾਉਣਾ ਹੈ, ਕਿਉਂਕਿ ਕਿਸਾਨ ਜਿੰਨਾ ਚਿਰ ਮੌਸਮ ਦੀ ਜਾਣਕਾਰੀ ਰੱਖ ਕੇ ਨਹੀਂ ਨਾ ਚੱਲਦਾ, ਓਨਾ ਚਿਰ ਕਿਸਾਨ ਨੇ ਕਾਮਯਾਬ ਨਹੀਂ ਹੋਣਾ, ਉਹਨੇ ਕੁਦਰਤੀ ਸਾਧਨ ਬਚਾਉਣ ਵਾਲੇ ਪਾਸੇ ਜਾਣਾ ਹੀ ਨਹੀਂ। ਲੋਕ ਮਾਰਚ ਦੇ ਵਿੱਚ ਹੀ, ਅਪ੍ਰੈਲ ਦੇ ਵਿੱਚ ਤੂੜੀਆਂ ਬਣਵਾ ਕੇ ਹਫ਼ਤੇ ਬਾਅਦ ਹੀ ਪਾਣੀ ਛੱਡ ਕੇ ਲੇਜ਼ਰ ਲਾਉਣ ਲੱਗ ਗਏ। ਤੇ ਉਸ ਤੋਂ ਬਾਅਦ ਹੁਣ ਮੀਂਹ ਪੈਣੇ ਨੇ, ਮੀਂਹਾਂ ਤੋਂ ਬਾਅਦ ਫੇਰ ਪੈਲੀਆਂ ਟਾਈਟ ਹੋ ਜਾਣੀਆਂ, ਦੁਬਾਰਾ ਦੁਬਾਰਾ ਵਾਹੁਣੀਆਂ ਪੈਣੀਆਂ ਨੇ। ਅਸੀਂ ਸਿਰਫ ਆਹ ਹੁਣ ਇੱਕ ਵਾਰ ਪੈਲੀ ਵਾਹੀ ਹੈ, ਉਹ ਵੀ ਅਸੀਂ ਸੋਚਿਆ ਵੀ ਇੱਕ ਵਾਰ ਸੁੱਕੀ ਪੈਲੀ ਵਾਹ ਦਿੰਦੇ ਹਾਂ ਹੁਣ, ਤੇ ਉਸ ਤੋਂ ਬਾਅਦ ਹੁਣ 24-25 ਤਰੀਕ ਨੂੰ ਮੀਂਹ ਪੈਣੇ ਨੇ, ਤੇ ਮੀਂਹਾਂ ਤੋਂ ਬਾਅਦ ਜਿਵੇਂ ਹੀ ਪੈਲੀ ਵੱਤਰ ਹੋਏ ਆਏਗੀ ਤੇ ਹਲਾਂ ਦੇ ਨਾਲ ਇੱਕ ਵਾਰੀ ਚੰਗੀ ਡੂੰਘੀ ਪੈਲੀ ਪੁੱਟ ਕੇ ਨਾ, ਤੇ ਉਸ ਤੋਂ ਬਾਅਦ ਇਹਨੂੰ ਲੇਜ਼ਰ ਲਵਾਵਾਂਗੇ। ਤੇ ਜਿਹੜੀ ਆਪਾਂ ਜੀਰੀ ਲਾਉਣੀ ਹੈ, ਉਹ ਆਪਾਂ 77 ਤੇ 26 ਲਾਉਣੀ ਹੈ ਤੇ ਇੱਕ ਆਰਗੈਨਿਕ ਬਾਸਮਤੀ ਲਾਉਣੀ ਹੈ ਘਰ ਵਾਸਤੇ। ਉਹ ਆਪਾਂ ਨੇ ਯਾਨੀ ਕਿ ਵੀ 10 ਕੁ 15 ਜੁਲਾਈ ਤੋਂ ਬਾਅਦ ਹੀ ਕੰਮ ਸ਼ੁਰੂ ਕਰਨਾ, 10-15 ਜੁਲਾਈ ਤੋਂ ਬਾਅਦ, ਤੇ ਹੋ ਸਕਦਾ 17-18 ਜੁਲਾਈ ਹੋ ਜੇ। ਕਿਉਂਕਿ ਜੇ ਆਪਾਂ ਸ਼ਾਰਟ ਟਾਈਮ ਵਾਲੀਆਂ ਵੈਰਾਈਟੀਆਂ ਲਾਵਾਂਗੇ, ਜੇ ਜਿਹੜੀ 77 ਹੈ, 77 90-92 ਦਿਨ ਲੈਂਦੀ ਹੈ, 90 ਦੇ ਆਸ-ਪਾਸ ਹੀ ਲੈਂਦੀ ਹੈ, ਇੱਕ ਦੋ ਦਿਨ ਵੱਧ ਘੱਟ ਜਾਂਦੇ ਨੇ ਜ਼ਮੀਨ ਦੇ ਹਿਸਾਬ ਨਾਲ। ਤੇ 26 ਵੀ 90-95 ਦਿਨ ਲੈਂਦੀ ਹੈ। ਤੇ ਜੇ 1509 ਲਾਈਏ, ਉਹ ਵੀ 85-90 ਦਿਨ ਲੈਂਦੀ ਹੈ। ਵੀ ਆਪਾਂ ਬਿਲਕੁਲ ਸ਼ਾਰਟ ਟਾਈਮ ਵਾਲੀਆਂ ਵੈਰਾਈਟੀਆਂ ਲਾਉਂਦੇ ਆ। ਤੇ ਜਿੱਦਣ ਦਾ ਇਹ ਸਿਸਟਮ ਅਪਣਾਇਆ ਨਾ, ਉਦਣ ਦਾ ਬਹੁਤ ਵਧੀਆ ਬਰਕਤ ਹੈ। ਇੱਕ ਤੇ ਫਜ਼ੂਲ ਡੀਜ਼ਲ ਨਹੀਂ ਫੂਕਦੇ। ਆਪਣੀ ਸੋਚ ਇਹ ਹੁੰਦੀ ਹੈ ਵੀ ਕਣਕ ਵੱਢਣ ਤੋਂ ਬਾਅਦ ਨਾ 3 ਮਹੀਨੇ ਖੇਤ ਜਾਣਾ ਹੀ ਨਹੀਂ। ਖੇਤ ਕੀ ਕਰਨ ਜਾਣਾ, ਜ਼ਮੀਨ 'ਚ ਪੈਲੀ 'ਚ ਕਰਨ ਕੀ ਜਾਣਾ 3 ਮਹੀਨੇ, ਜਦੋਂ ਆਪਾਂ ਨੇ ਕੋਈ ਫਸਲ ਤਾਂ ਬੀਜਣੀ ਨਹੀਂ ਹੁੰਦੀ। ਆਪਾਂ ਉਂਝ ਦੇਖਦੇ ਹਾਂ, ਲੋਕ ਜਾਂਦੇ ਨੇ, ਇੱਕ ਪਾਸਿਓਂ ਗੁਆਂਢੀਆਂ ਦੀਆਂ ਵੱਟਾਂ ਛਿੱਲਣ ਲੱਗ ਜਾਂਦੇ ਨੇ, ਦੂਜੇ ਪਾਸਿਓਂ ਮੋਟਰ ਮੋਟਰ ਦੱਬ ਦਿੰਦੇ ਨੇ, ਭਈ ਇੱਧਰ ਨੂੰ ਦੱਬ ਦਿਓ, ਮੋਟਰ ਚਲਾ ਦਿਓ ਕਿਆਰਿਆਂ 'ਚ ਪਾਣੀ ਬਿਨਾਂ ਮਤਲਬ ਤੋਂ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਖੇਤੀ ਦੇਖੋ, ਜੇ ਅਸੀਂ ਪਾਣੀ ਬਚਾਵਾਂਗੇ ਨਾ ਤੇ ਅਸੀਂ ਲੰਬਾ ਟਾਈਮ ਖੇਤੀ ਕਰਨੀ ਹੈ। ਆਹੀ ਆਪਾਂ ਜਦੋਂ ਵੀ ਪਾਣੀ ਬਚਾਉਣ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਹਾਂ ਫੈਕਟਰੀਆਂ ਵਾਲੇ ਕਿਹੜਾ ਬਚਾਉਂਦੇ ਨੇ। ਆਪਾਂ ਕਹਿੰਦੇ ਹਾਂ ਵੀ ਫੈਕਟਰੀਆਂ ਵਾਲਿਆਂ ਨੂੰ ਬਚਾਉਣਾ ਚਾਹੀਦਾ ਹੈ, ਘਰਾਂ ਦੇ ਵਿੱਚ ਵੀ ਬਚਾਉਣਾ ਚਾਹੀਦਾ ਹੈ। ਹਰ ਥਾਂ ਜਿੱਥੇ ਵੀ ਪਾਣੀ ਬਚਾਉਣ ਦੀ ਗੱਲ ਹੈ, ਹਰ ਬੰਦਾ ਜਿੱਥੇ ਜਿੱਥੇ ਹੈਗਾ ਉਹਨੂੰ ਉੱਥੇ ਉੱਥੇ ਪਾਣੀ ਬਚਾਉਣਾ ਚਾਹੀਦਾ ਹੈ। ਇਹ ਨਹੀਂ ਹੈਗਾ ਆਪਾਂ ਖੇਤੀ ਕਰਦੇ ਹਾਂ, ਆਪਾਂ ਖੇਤੀ 'ਚ ਪਾਣੀ ਬਚਾਉਣਾ ਹੈ। ਜਿਹੜਾ ਬੰਦਾ ਫੈਕਟਰੀ ਕੰਮ ਕਰਦਾ, ਫੈਕਟਰੀ 'ਚ ਬਚਾਵੇ, ਜਿਹੜਾ ਸ਼ਹਿਰ 'ਚ ਕੋਈ ਦੁਕਾਨਦਾਰੀ ਕਰਦਾ ਹੈ, ਕੋਈ ਢਾਬਾ ਪੈਲਸ ਕਰਦਾ ਹੈ, ਉਹ ਉੱਥੇ ਪਾਣੀ ਬਚਾਵੇ। ਪਾਣੀ ਨੂੰ ਦੁਬਾਰਾ ਵਰਤਣ ਦੀ ਕੋਸ਼ਿਸ਼ ਕਰੇ ਵੀ ਜਿਹੜਾ ਪਾਣੀ ਨਾਲ ਕੋਈ ਸਾਫ਼ ਚੀਜ਼ ਧੋਤੀ ਗਈ ਹੈ, ਸਬਜ਼ੀ ਧੋਤੀ ਗਈ ਹੈ, ਉਹਦੇ ਨਾਲ ਅੱਗੇ ਭਾਂਡੇ ਧੋਤੇ ਜਾਣ ਜਾਂ ਉਹਦੇ ਨਾਲ ਅੱਗੇ ਫਰਸ਼ ਧੋਤੇ ਜਾਣ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਪਣੀ ਟੈਂਕੀ ਦਾ, ਘਰ ਵਾਲੀ ਟੈਂਕੀ ਦਾ ਸਿਸਟਮ ਵੀ ਵਿਖਾ ਦਿਆਂਗਾ। ਸਾਡੀ ਘਰ ਵਾਲੀ ਜਿਹੜੀ ਟੈਂਕੀ ਹੈ ਨਾ, ਉਹਦਾ ਪਾਣੀ ਵੀ ਭਰ ਕੇ ਥੱਲੇ ਟੱਬ 'ਚ ਆਉਂਦਾ ਤੇ ਉਹ ਟੱਬ ਦੇ ਨਾਲ ਜਾਂ ਤਾਂ ਕੱਪੜੇ ਧੋਤੇ ਜਾਂਦੇ ਨੇ ਜਾਂ ਫਰਸ਼ ਧੋਤੇ ਜਾਂਦੇ ਨੇ ਜਾਂ ਬੂਟਿਆਂ ਨੂੰ ਪਾਇਆ ਜਾ ਰਿਹਾ। ਤੇ ਏਸੀਆਂ ਦਾ ਪਾਣੀ ਵੀ ਤੁਹਾਨੂੰ ਦਿਖਾ ਦਿਆਂਗੇ। ਏਸੀਆਂ ਦਾ ਪਾਣੀ ਵੀ ਸਾਡਾ ਥੱਲਿਓਂ ਬਾਲਟੀਆਂ 'ਚ ਆਉਂਦਾ ਤੇ ਬਾਲਟੀਆਂ 'ਚੋਂ ਹਰ ਰੋਜ਼ 5-7 ਲੀਟਰ ਜਿਹੜਾ ਪਾਣੀ, 10 ਲੀਟਰ ਹੁੰਦਾ, ਉਹ ਬੂਟਿਆਂ ਨੂੰ ਪਾਇਆ ਜਾ ਰਿਹਾ।
ਬਈ ਜੇ ਆਪਾਂ ਸ਼ੌਂਕ ਨਾਲ ਕੰਮ ਕਰਾਂਗੇ ਨਾ, ਤੇ ਪਰਮਾਤਮਾ ਨੇ ਵੀ ਬਰਕਤ ਤਾਂ ਹੀ ਪਾਉਣੀ ਹੈ, ਪਰਮਾਤਮਾ ਨੇ ਖੁਸ਼ ਵੀ ਸਾਡੇ ਨਾਲ ਤਾਂ ਹੀ ਹੋਣਾ ਹੈ। ਪਰਮਾਤਮਾ ਇਹਨਾਂ ਸਾਰੀਆਂ ਚੀਜ਼ਾਂ ਦੇ ਜੁੜਨ ਦਾ ਨਾਮ ਹੀ ਹੈ। ਧਰਤੀ, ਆਕਾਸ਼, ਮਿੱਟੀ, ਪਾਣੀ, ਇਹ ਕੁਦਰਤੀ ਸਿਸਟਮ ਦੇ ਵਿੱਚ ਹੀ ਮਨੁੱਖ। ਜਦੋਂ ਇਹ ਸਾਰਾ ਕੁਝ ਜੁੜ ਜਾਂਦਾ ਹੈ ਨਾ, ਤੇ ਫਿਰ ਉਹਨੂੰ ਜੁੜੇ ਹੋਏ ਸਾਰੇ ਸਿਸਟਮ ਨੂੰ ਪਰਮਾਤਮਾ, ਕੁਦਰਤ ਦਾ ਨਾਂ ਦਿੱਤਾ ਜਾਂਦਾ ਹੈ। ਤੇ ਆਹ ਦੇਖ ਲਓ ਵੱਟਾਂ ਨੇ, ਵੱਟਾਂ ਨਾਲ ਉਵੇਂ ਮੁੱਢ ਖੜੇ ਨੇ, ਆਪਣੀਆਂ ਹੀ ਵੱਟਾਂ ਨੇ ਤੇ ਪੂਰੀਆਂ ਚੌੜੀਆਂ ਵੱਟਾਂ ਨੇ। ਆਪਾਂ ਨਹੀਂ ਹੈਗਾ ਵੱਟਾਂ ਛਿੱਲ ਦੋ ਨਾ, ਕੁਛ ਨਹੀਂ ਹੈਗਾ। ਇੱਕ ਵਾਰ ਮੀਂਹ ਮੂੰਹ ਪੈ ਗਿਆ ਨਾ, ਇਹਨਾਂ ਨੂੰ ਮਾੜਾ ਮਾੜਾ ਛਿੱਲ ਕੇ ਤੇ ਅਸੀਂ ਬਹੁਤੀਆਂ ਵੱਟਾਂ ਨਾ ਲਿੱਪੀਏ, ਨਾ ਬਹੁਤੀਆਂ ਖਰੋਚੀਏ। ਲੋਕ ਕਹੀਆਂ ਲੈ ਕੇ ਲੋਕਾਂ ਦੀਆਂ ਵੱਟਾਂ ਹੀ ਖਰੋਚੀ ਜਾਂਦੇ ਨੇ ਤੇ ਵੱਟਾਂ ਵੁੱਟਾਂ 'ਚ ਕੁਛ ਨਹੀਂ ਹੈਗਾ, ਰਾਹਵਾਂ ਰੂਹਾਂ 'ਚ ਕੁਛ ਨਹੀਂ ਹੈਗਾ। ਤੇ ਆਹ ਵੇਖ ਲਓ, ਇਹ 'ਚ ਰੂੜੀ ਪਾਈ ਹੋਈ ਹੈ, ਰੂੜੀ ਪਾ ਕੇ ਜ਼ਮੀਨ ਵਾਹੀ ਹੋਈ ਹੈ ਤੇ ਸਾਰੀ ਸੁੱਕੀ ਜ਼ਮੀਨ ਵਗੀ ਹੈ ਬਈ। ਨਹੀਂ ਤਾਂ ਲੋਕਾਂ ਨੇ ਪਾਣੀ ਛੱਡ ਛੱਡ ਕੇ, ਬਈ ਸੁੱਕੀ ਪੈਲੀ ਆਰਾਮ ਨਾਲ ਵਾਹ ਲਓ, ਟਰੈਕਟਰ ਸਲੋ ਰੱਖ ਕੇ ਵਾਹ ਲਓ ਥੋੜ੍ਹਾ ਜਿਹਾ, ਜ਼ਿਆਦਾ ਭਜਾਉਣ ਦੀ ਕੀ ਲੋੜ ਹੈ। ਤੇ ਜਿਨ੍ਹਾਂ ਨੇ ਨਹੀਂ ਵਾਹੀ ਹਜੇ, ਉਹ ਖੜ੍ਹ ਜਾਓ, 24-25 ਤਰੀਕ ਨੂੰ ਸਾਰੇ ਪੰਜਾਬ ਹਰਿਆਣੇ ਦੇ ਵਿੱਚ ਮੀਂਹ ਪੈਣਾ ਹੈ ਤੇ ਤੁਸੀਂ ਜ਼ਮੀਨ ਵਾਹ ਲਿਓ। ਮੈਂ ਇਹ ਤਾਂ ਦਿਖਾਨਾ ਵੀ ਸਾਨੂੰ ਲੋਕ ਨਾ ਕਮੈਂਟ ਕਰ ਦਿੰਦੇ ਨੇ ਕਈ ਵਾਰੀ। ਹੁਣ ਫੇਸਬੁੱਕ ਵਿਦਵਾਨ ਦੀ ਗੱਲ ਸੁਣ ਲਓ, ਜਿੰਨੀਆਂ ਵੀ ਪੰਜਾਬ ਦੀਆਂ ਅਖਬਾਰਾਂ ਨੇ, ਸਾਰੀਆਂ ਅਖਬਾਰਾਂ 'ਚ ਮੇਰੇ ਆਰਟੀਕਲ ਛਪੇ ਹੋਏ ਨੇ। ਕਿਸੇ ਦਿਨ ਸਾਰੇ ਆਰਟੀਕਲ ਇਕੱਠੇ ਕਰਕੇ ਵੀ ਫੋਟੋ ਪਾ ਦਿਆਂਗੇ। ਅਖਬਾਰਾਂ ਦੇ ਵਿੱਚ ਲਿਖ ਕੇ ਛੱਡਿਆ ਹੈ, ਚੈਨਲਾਂ ਦੇ ਵਿੱਚ ਕੰਮ ਕਰਕੇ ਛੱਡਿਆ ਹੈ। ਸਿਰਫ ਇਸੇ ਕਰਕੇ ਛੱਡਿਆ ਵੀ ਆਪਣਾ ਆਜ਼ਾਦ ਕੰਮ ਕਰਾਂਗੇ। ਹੁਣ ਆਪਣੇ ਚੈਨਲ ਆਪਣੇ ਚੈਨਲ ਨੇ, ਆਪਣੀ ਮਰਜ਼ੀ ਨਾਲ ਕੰਮ ਕਰੀਦਾ, ਆਪਣੀ ਮਰਜ਼ੀ ਦੀ ਚੀਜ਼ ਪੋਸਟ ਕਰੀਦੀ ਏ। ਇਹ ਨਹੀਂ ਹੈਗਾ ਵੀ ਆਪਾਂ ਕਿਸੇ ਦੇ ਹੁਕਮ ਦੇ ਥੱਲੇ ਕੰਮ ਕਰਦੇ ਆਂ। ਸੋ ਮੇਰਾ ਅੱਜ ਇਰਾਦਾ ਸੀਗਾ ਵੀ ਤੁਹਾਨੂੰ ਦਿਖਾਇਆ ਜਾਵੇ। ਆ ਵੇਖ ਲਓ, ਸਾਰੀ ਪੈਲੀ ਵਾਹੀ ਹੋਈ ਏ, ਸਾਰੀ ਪੈਲੀ ਸੁੱਕੀ ਵੱਗੀ ਹੋਈ ਏ ਤੇ ਇਹ ਨਹੀਂ ਹੈਗਾ ਵੀ ਆਪਾਂ ਨੇ ਪਾਣੀ ਛੱਡਿਆ। ਤੇ ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਚੀਜ਼ਾਂ ਹੀ ਸਾਨੂੰ ਥੋੜ੍ਹੇ ਆਬਾਦ ਕਰਨਗੀਆਂ, ਅਸੀਂ ਜੇ ਆਪਣੇ ਬਾਰੇ ਖੁਦ ਸੋਚਾਂਗੇ। ਜੇ ਅਸੀਂ ਇਹ ਹੀ ਗੁੱਸੇ 'ਚ ਕਰਾਂਗੇ, ਤੁਸੀਂ ਕੀ ਕਰਦੇ ਹੋ, ਤੁਸੀਂ ਵੱਡੇ ਸਿਆਣੇ ਆ ਗਏ, ਇਹ ਚੀਜ਼ਾਂ ਨਾਲ ਕਦੇ ਵੀ ਕੌਮਾਂ ਤਰੱਕੀ ਨਹੀਂ ਕਰਦੀਆਂ ਹੁੰਦੀਆਂ। ਸਿਰਫ ਇਹ ਜੇ ਤੁਸੀਂ ਚੰਗਾ ਕੰਮ ਕਰਦੇ ਹੋ, ਆਪਣਾ ਚੰਗਾ ਕੰਮ ਦਿਖਾਓ ਸਗੋਂ, ਆਪਣਾ ਚੰਗਾ ਕੰਮ ਲੋਕਾਂ ਨੂੰ ਦਿਖਾਓ, ਲੋਕਾਂ ਦੇ ਵਿੱਚ ਵੀ ਅਵੇਅਰਨੈਸ ਆਵੇ। ਜਿਹੜੇ ਤੁਹਾਡੇ ਘਰਾਂ ਦੇ ਵਿੱਚ ਬਜ਼ੁਰਗ ਨੇ, ਬਜ਼ੁਰਗਾਂ ਦੇ 'ਚ ਅਵੇਅਰਨੈਸ ਬਹੁਤ ਘੱਟ ਏ। ਉਹਨਾਂ ਨੇ ਕਿਤਾਬਾਂ ਨਹੀਂ ਪੜ੍ਹੀਆਂ ਇਨਵਾਇਰਨਮੈਂਟ ਦੀਆਂ, ਉਹ ਬਹੁਤ ਘੱਟ ਇਨਵਾਇਰਨਮੈਂਟ। ਮੈਂ ਦੇਖ ਰਿਹਾ ਜਿੱਥੇ ਨੌਜਵਾਨ ਖੇਤੀ ਕਰ ਰਹੇ ਨੇ, ਉਹ ਪਾਣੀ ਵੀ ਬਚਾ ਰਹੇ ਨੇ, ਅੱਗ ਵੀ ਨਹੀਂ ਲਾ ਰਹੇ। ਜਿੱਥੇ ਬਜ਼ੁਰਗ ਖੇਤੀ ਕਰ ਰਹੇ ਨੇ, ਉਹ ਫਜ਼ੂਲ ਪਾਣੀ ਵੀ ਲਾ ਰਹੇ ਨੇ, ਫਜ਼ੂਲ ਅੱਗਾਂ ਵੀ ਲਾ ਰਹੇ ਨੇ। ਤੇ ਇਸ ਕਰਕੇ ਆਪਾਂ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਦੱਸੀਏ, ਕਿਉਂਕਿ ਬਜ਼ੁਰਗ ਰੱਬ ਨੂੰ ਤਾਂ ਬਹੁਤ ਮੰਨਦੇ ਨੇ, ਪਰ ਕੁਦਰਤੀ ਤੌਰ ਤੇ ਉਹਨਾਂ 'ਚ ਅਵੇਅਰਨੈਸ ਬਹੁਤ ਘੱਟ ਏ। ਮੈਂ ਦੇਖਿਆ ਮੇਰੇ ਆਸ-ਪਾਸ ਜਿੰਨੇ ਵੀ ਨੌਜਵਾਨ ਖੇਤੀ ਕਰ ਰਹੇ ਨੇ, ਉਹ ਸਾਰੇ ਕਰ ਰਹੇ ਨੇ ਵੀ ਆਪਾਂ ਪਾਣੀ ਘੱਟ ਤੋਂ ਘੱਟ ਲਾਈਏ। ਜੇ 2-4 ਦਿਨਾਂ ਨੂੰ ਐਪ ਮੀਂਹ ਦਿਖਾ ਰਹੀ ਏ ਤੇ ਆਪਾਂ 2-4 ਦਿਨ ਫਸਲ ਨੂੰ ਪਾਣੀ ਲੇਟ ਲਾ ਲਈਏ।
ਫਸਲ ਕਿਹੜਾ ਕੋਈ ਬੰਦਾ ਜਿਹੜਾ ਵੀ ਇਹਨੂੰ ਜੇ ਹੁਣੇ ਨਾ ਪਾਣੀ ਲਾਇਆ ਤੇ ਮਰ ਜੂਗੀ। ਫਸਲ ਇੱਕ ਦੋ ਦਿਨ ਕੱਢ ਜਾਂਦੀ ਹੈ। ਮੰਨ ਲਓ ਕੱਲ੍ਹ ਨੂੰ ਮੀਂਹ ਪੈਣਾ, ਪਰਸੋਂ ਨੂੰ ਮੀਂਹ ਪੈਣਾ ਤੇ ਆਪਾਂ ਪਾਣੀ ਰੋਕ ਲਈਏ ਧਰਤੀ ਹੇਠਲਾ, ਮੋਟਰ ਨਾ ਚਲਾਈਏ। ਅਸੀਂ ਐਂ ਕਰਕੇ ਬਹੁਤ ਪਾਣੀ ਬਚਾਉਂਦੇ ਹਾਂ। ਕਈ ਵਾਰੀ ਸਾਡੇ ਝੋਨੇ ਦੇ ਤੁਹਾਨੂੰ ਵੀਡੀਓ ਪਾ ਦਿਆਂਗੇ, ਦਿਖਾ ਦਿਆਂਗੇ, ਅਗਲੇ ਪਿਛਲੇ ਸਾਲਾਂ 'ਚ ਵੀ ਪਾਈ ਦੀਆਂ, ਐਤਕੀ ਪਾ ਦਿਆਂਗੇ ਵੀ ਜੇ ਮੰਨ ਲਓ ਕੱਲ੍ਹ ਨੂੰ ਮੀਂਹ ਪੈਣ ਵਾਲਾ ਹੈ, ਐਪ ਦਿਖਾ ਰਹੀ ਹੈ ਕੱਲ੍ਹ ਨੂੰ ਮੀਂਹ ਪੈਣਾ ਤੇ ਮੋਟਰਾਂ ਬੰਦ ਭਾਈ, ਕੋਈ ਗੱਲ ਨਹੀਂ, ਇੱਕ ਦਿਨ ਬੰਦ ਕਰੋ, ਮੀਂਹ ਪੈ ਜਾਣਾ, ਪਾਣੀ ਬਚਾਓ। ਪਰ ਇੱਥੇ ਉਲਟਾ ਕੰਮ ਹੈ, ਲੋਕ ਮੀਂਹਾਂ 'ਚ ਹੀ ਮੋਟਰਾਂ ਚਲਾਈ ਜਾਂਦੇ ਨੇ ਵੀ ਪੈਣਾ ਕਿਹੜਾ ਹੈਗਾ। ਪੁਰਾਣੇ ਟਾਈਮਾਂ 'ਚ ਖੇਤੀ ਮੀਂਹਾਂ ਦੇ ਸਿਰ ਤੇ ਹੁੰਦੀ ਸੀ ਸਾਡੇ ਤੇ। ਫਿਰ ਚਲੋ ਜੇ ਕੱਲ੍ਹ ਨੂੰ ਨਾ ਪਿਆ, ਅਸੀਂ ਮੋਟਰ ਪਰਸੋਂ ਨੂੰ ਚਲਾ ਲਾਂਗੇ। ਪਰ ਪਹਿਲੇ ਟਾਈਮਾਂ ਤੇ ਖੇਤੀ ਮੀਂਹਾਂ ਦੇ ਸਿਰ ਤੇ ਹੁੰਦੀ ਸੀ, ਉਦੋਂ ਸਬਰ ਦੇਖੋ ਕਿੰਨਾ ਸੀ ਤੇ ਉਦੋਂ ਕਰਜ਼ੇ ਲਿਮਟਾਂ ਵੀ ਨਹੀਂ ਸੀ ਹੈਗੀਆਂ। ਹੁਣ ਜਿੰਨਾ ਅਸੀਂ ਪਾਣੀ ਮਿੱਟੀ ਬਰਬਾਦ ਕਰ ਰਹੇ ਹਾਂ ਨਾ, ਓਨੇ ਹੀ ਕਰਜ਼ੇ ਜ਼ਿਆਦਾ ਨੇ। ਇੱਕ ਮੈਂ ਰਿਪੋਰਟ ਕੱਢੀ ਹੈ, ਜਿਹੜੇ ਬੰਦੇ ਅੱਗ ਨਹੀਂ ਲਾਉਂਦੇ, ਜਿਹੜੇ ਬੰਦੇ ਮਿੱਟੀ ਬਚਾਉਂਦੇ ਨੇ, ਵਾਤਾਵਰਨ ਬਚਾਉਂਦੇ ਨੇ, ਉਹ ਸਾਰੇ ਕਰਜ਼ੇ ਤੋਂ ਮੁਕਤ ਨੇ। ਤੇ ਜਿਹੜੇ ਬੰਦੇ ਅੱਗਾਂ ਲਾਉਂਦੇ ਨੇ, ਪਾਣੀ ਬਰਬਾਦ ਕਰਦੇ ਨੇ, ਸਾਰੇ ਹੀ 50-50 ਲੱਖ ਦੇ ਕਰਜ਼ੇ ਥੱਲੇ ਡੁੱਬੇ ਹੋਏ ਨੇ। ਮਿੱਟੀ, ਪਾਣੀ, ਕੁਦਰਤ ਨੂੰ ਬਚਾਉਣਾ ਸ਼ੁਰੂ ਕਰ ਦਿਓ, ਤੁਹਾਡੇ ਕਰਜ਼ੇ ਉਤਰਨੇ ਸ਼ੁਰੂ ਹੋ ਜਾਣਗੇ। ਸਬਰ ਦੀ ਖੇਤੀ ਸ਼ੁਰੂ ਕਰ ਦਿਓ। ਸ਼ਾਰਟ ਟਾਈਮ ਵਾਲੇ ਬੀਜ ਲਾਓ ਜਿਹੜੇ 90-95 ਦਿਨ ਦੇ ਅੰਦਰ ਅੰਦਰ ਪੱਕਦੇ ਨੇ। ਲੰਬੇ ਟਾਈਮ ਵਾਲੇ ਬੀਜ ਬੰਦ ਕਰੋ, ਕੁਛ ਨਹੀਂ ਹੈਗਾ। ਤੇ ਝੋਨਾ ਜਿਹੜਾ ਉਹ ਜੁਲਾਈ ਦੇ ਵਿੱਚ ਲਾਣਾ ਸ਼ੁਰੂ ਕਰੋ, ਭਾਵੇਂ 1 ਜੁਲਾਈ ਲਾ ਲਓ, 5 ਜੁਲਾਈ, 10 ਜੁਲਾਈ ਲਾ ਲਓ। ਮੈਂ ਤਾਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਬਈ ਝੋਨੇ ਦੀ ਤਰੀਕ ਜੁਲਾਈ 'ਚ ਕਰ ਦਿੱਤੀ ਜਾਵੇ। ਜਿਹਨੇ ਕੋਈ ਹੋਰ ਸਬਜ਼ੀ ਲਾਣੀ ਹੈ ਸਰਦੀਆਂ 'ਚ, ਉਹ ਮੂੰਗੀ ਮਾਂਗੀ ਲਾ ਲਵੇ, ਕੁਛ ਹੋਰ ਲਾ ਲੇ, 1509 ਲਾ ਲਵੇ, ਪਰ ਲੰਬੇ ਟਾਈਮ ਵਾਲੀਆਂ ਵੈਰਾਈਟੀਆਂ ਬੰਦ ਕਰਕੇ ਜੁਲਾਈ ਦੇ ਵਿੱਚ ਝੋਨੇ ਦੀ ਜਿਹੜੀ ਤਰੀਕ ਹੈ ਉਹਨੂੰ ਮਿੱਥਿਆ ਜਾਵੇ। ਜੂਨ ਦੇ ਵਿੱਚ ਝੋਨਾ ਬੰਦ ਕਰਾਇਆ ਜਾਵੇ। ਲੋ ਬਹੁਤ ਜ਼ਿਆਦਾ ਚੱਲਦੀ ਏ, ਪਾਣੀ ਸੁੱਕੀ ਜਾਂਦਾ, ਥੱਲੇ ਲੋਕ ਮੋਟਰਾਂ ਡੂੰਘੀਆਂ ਪਾਈ ਜਾਂਦੇ ਨੇ, ਬੋਰ ਕਰਾਈ ਜਾਂਦੇ ਨੇ। ਜਦੋਂ ਮੌਨਸੂਨ ਆ ਗਈ ਨਾ ਜੁਲਾਈ ਦੇ ਵਿੱਚ, ਉਦੋਂ ਇੱਕ ਵਾਰੀ ਮੀਂਹ ਪੈ ਜੇ, ਹਫ਼ਤਾ ਹਫ਼ਤਾ ਪਾਣੀ ਨਹੀਂ ਸੁੱਕਦਾ। ਚਾਰ ਮੀਂਹ ਪੈ ਜਾਣ, ਝੋਨਾ ਵੱਤਰਾਂ ਤੇ ਹੋ ਜਾਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਪਾਣੀ ਬਚਾਓ ਤੇ ਆਪਾਂ ਐਸੇ ਤਰੀਕੇ ਨਾਲ ਖੇਤੀ ਕਰੀਏ ਵੀ ਸਾਨੂੰ ਦੂਜੀਆਂ ਸਟੇਟਾਂ ਲਈ ਅਸੀਂ ਮਿਸਾਲ ਬਣੀਏ, ਵੀ ਲੋਕ ਦੇਖਣ ਵੀ ਵਾਹ ਵਾਹ ਯਾਰ, ਪੰਜਾਬ ਵਾਲੇ ਕਿੰਨਾ ਵਧੀਆ ਕੰਮ ਕਰ ਰਹੇ ਨੇ। ਤੇ ਹੁਣ ਉਲਟਾ ਕੰਮ ਹੋਇਆ ਪਿਆ ਸਾਡੀ ਨਾ ਸਾਰੇ ਦੇਸ਼ ਦੇ ਵਿੱਚ।